ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਮੱਲੀਆਂ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਜਿਹੜੇ ਭੈਣ ਭਰਾਵਾਂ ਨੇ Himat T V YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਦੋ ਨਗ ਹੈ ਤੇ ਦੋਵੇਂ ਨਗ ਹੀ ਸੇਲ ਹੈ। ਤੇ ਇੱਕ ਖਾਸ ਗੱਲ ਰਹੂਗੀ ਕਿ ਇੱਕ ਬਹੁਤ ਚੰਗੀ ਤੁਹਾਨੂੰ ਮੋਹਰਾ ਨਸਲ ਦੀ ਟੌਪ ਦੀ ਮੱਝ ਵਿਖਾਉਣੀ ਹੈ। ਮੇਰੇ ਹਿਸਾਬ ਨਾਲ ਲੱਗਦਾ ਲਗਭਗ ਜਮਾਂ ਹੀ ਜੈਡ ਬਲੈਕ ਹੈ ਤੇ ਹਾਈਟ ਵਾਲੇ ਪਾਸੋਂ ਵੀ ਐਕਸਟਰਾਆਰਡਨਰੀ ਹੈ। ਫੁੱਲ ਉੱਚਾ ਲੰਮਾ ਵੱਡਾ ਕੱਦ ਕਾਠ ਹੈ, ਕੋਈ ਨਿੱਕੀ ਮਰੀ ਹੰਭੀ ਜਿਹੀ ਨਹੀਂ ਆ। ਤੁਸੀਂ ਵੇਖ ਹੀ ਰਹੇ ਆ, ਇੱਕ ਉਰਲੇ ਪਾਸੇ ਝੋਟੀ ਖੜੀ, ਇੱਕ ਪਰਲੇ ਪਾਸੇ ਖੜੀ ਆ, ਉਰਲੀ ਨਾਲੋਂ ਦੁੱਗਣੀ ਹੈ। ਇਹ ਦੋ ਨਗ ਸੇਲ ਹੈ, ਵਿਕਾਊ ਆ। ਬੋਤੇ ਜਿੱਡਾ ਕੱਦ ਹੋਊ ਲਗਭਗ ਘੱਟੋ ਘੱਟ। ਐਡੇ ਵੱਡੇ ਕੱਦ ਕਾਠ ਵਾਲੀ ਮੈਨੂੰ ਤਾਂ ਲੱਗਦਾ ਨਹੀਂ ਹਰੇਕ ਭੈਣ ਭਰਾ ਨੇ ਐਡੀ ਕਿਸੇ ਨੇ ਮੱਝ ਜਾਂ ਝੋਟੀ ਵੇਖੀ ਨਹੀਂ ਹੋਣੀ। ਅੱਜ ਤੁਹਾਨੂੰ ਵਿਖਾ ਦੇਣੀ ਹੈ। ਚੰਗੇ ਦੁੱਧ ਵਾਲੀ ਹੈ, ਟੌਪ ਦੀ ਹੈ। ਬਾਕੀ ਜਦੋਂ ਤੁਰੂ ਦੱਸੂਗੀ ਕਿ ਮੈਂ ਹੈਗੀ, ਇਨਫੋਰਮੇਸ਼ਨ ਲੈ ਦੇਣਾ, ਉਹ ਕਰਦੇ ਹਾਂ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦੀ,
ਨਾਮ ਮੇਰਾ ਗੇਜਾ ਵੀਰੇ, ਪਿੰਡ ਮੱਲੀਆਂ ਵਾਲਾ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਵੀ ਮੋਗਾ।
ਫੋਨ ਨੰਬਰ ਦੱਸ ਦੀ।
ਸਤਾਨਵੇਂ ਅੱਠ ਉੱਨੀ ਜੀ ਜ਼ੀਰੋ ਚੌਂਤੀ ਉੱਨੀ।
ਇੱਕ ਵਾਰੀ ਫੇਰ ਦੱਸ ਦੀ।
ਸਤਾਨਵੇਂ ਅੱਠ ਉੱਨੀ ਜ਼ੀਰੋ ਚੌਂਤੀ ਉੱਨੀ ਵੀਰੇ।
ਦੋਵੇਂ ਨਗ ਹੀ ਸੇਲ ਹੈ ਜੀ।
ਦੋਵੇਂ ਨਗ ਹੀ ਸੇਲ ਆ ਵੀਰੇ।
ਬੜਾ ਵੱਡੀ ਝੋਟੀ ਕਿੱਧਰੋਂ ਲਿਆਂਦੀ ਐਡੀ?
ਇਹ ਵੱਡੇ ਵੀਰੇ ਹਰਿਆਣੇ ਚੋਂ ਲਈ ਸੀ ਪਹਿਲਾਂ, ਅੱਗੇ ਵੇਚਤੀ ਸੀ ਬਾਘੇ ਪੁਰਾਣੇ ਦੇ ਬੰਦਿਆਂ ਨੂੰ, ਦੁਬਾਰਾ ਫੇਰ ਵਾਪਸ ਲੈ ਲਈ ਆ।
ਆਪਾਂ ਹਰਿਆਣੇ ਚੋਂ ਲੈ ਕੇ ਆਏ ਸੀ ਘਰ ਵਾਸਤੇ, ਸੂਆ ਪੀਤਾ
ਹਾਂਜੀ, ਸੂਆ ਪੀ ਕੇ ਸੇਲ ਕਰਤੀ ਸੀ ਆਪਾਂ ਵੀਰੇ।
ਫੇਰ ਫੇਰ ਲੈ ਲਈ ਹੁਣ।
ਤਿੰਨ ਮਹੀਨੇ ਦੀ ਸੂਈ ਵੀ ਸੇਲ ਕੀਤੀ ਸੀਗੀ ਉਦੋਂ, ਤੇ ਦੁਬਾਰਾ ਹੁਣ ਤੋਕੜ ਗੱਭਣ ਫੇਰ ਲੈ ਲਈ ਉਹਨਾਂ ਤੋਂ ਜੀ।
ਠੀਕ ਹੈ ਜੀ। ਪਹਿਲਾਂ ਝੋਟੀ ਛੋਟੀ ਤੋਂ ਸ਼ੁਰੂ ਕਰੀਏ। ਕਹਿਣ ਮੈਂ ਸੂਆ
ਹਾਂਜੀ, ਇਹ ਪਹਿਲਾ ਸੂਆ ਵੀਰੇ, ਚਾਰ ਦੰਦ ਮੂੰਹ ਦੀ ਆ, ਦੋ ਦਿਨ ਬਾਕੀ ਸੀ ਸੂਣ ਦੇ।
ਕੱਦ ਇਹਦਾ ਵੀ ਬਹੁਤ ਆ, ਪਰ ਉਹਦੇ ਹਿਸਾਬ ਨਾਲ ਤੇ ਨਿੱਕੀ ਜਿਹੀ ਲੱਗਦੀ ਆ,
ਹਾਂਜੀ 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 ਵੀਰੇ, ਉਹ ਵੱਡੀ ਵਾਲੀ ਆ ਨਾ ਮੈਂ ਜੀ, ਉਹ ਨੇੜੇ ਤੇੜੇ ਆਪਣੇ ਹੈ ਹੀ ਨਹੀਂ ਕਿਸੇ ਕੋਲ ਏਡੀ ਮੱਝ ਵੀਰੇ।
ਨਜਾਇਜ਼ ਹੀ ਵੱਡੀ ਆ, ਨੇੜੇ ਤੇੜੇ ਐਡੀ ਹੋਣੀ ਨੀ ਗੀ।
ਹੈ ਨਹੀਂ ਜੀ।
ਆ ਮੈਂ ਵੀਡੀਓ ਦੇ ਸਟਾਰਟਿੰਗ 'ਚ ਤਾਂ ਹੀ ਕਿਹਾ ਸੀ ਕਿ ਬਾਹਲੇ ਭੈਣ ਭਰਾ ਨੇ ਐਡੀ ਝੋਟੀ ਨਹੀਂ ਵੇਖੀ ਹੋਣੀ।
ਹਾਂਜੀ, ਹੈ ਨਹੀਂ ਜੀ। ਨਹੀਂ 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 ਵੀਰੇ, ਹੈ ਹੀ ਨਹੀਂ ਜੀ ਕਿਸੇ ਕੋਲੇ।
ਕਿੰਨਾ ਕੁ ਦੁੱਧ ਪਿਆ ਜੂ ਇੱਕ ਨੰਬਰ?
ਇੱਕ ਨੰਬਰ ਦੁੱਧ ਦੇ ਦੂ ਵੀਰੇ ਤੇਰਾਂ ਚੌਦਾਂ ਕਿਲੋ, ਬਲੂਨ ਕੱਟੀ, ਹਜੇ ਢਿੱਲਾਂ ਢੁੱਲਾਂ ਬਹੁਤ ਹਲੇ ਵੇ ਜੀ, ਠੰਡੀ ਸੀਲ ਵੀਰੇ।
ਦਿਨ ਕਿੰਨੇ ਦੱਸਿਆ ਤੁਸੀਂ?
ਦੋ ਦਿਨ ਲਊਗੀ ਜੀ ਹਜੇ, ਵੱਧ ਵੀ ਲਿਆ ਸਕਦੀ, ਜਾਣੀ ਦੀ ਮਾਲਕਾਂ ਦੇ ਹਿਸਾਬ ਨਾਲ ਦੋ ਦਿਨ ਰਹਿੰਦੇ ਆ ਜੀ ਇਹਦੇ।
ਕੱਢੀਏ ਬਾਹਰ ਨੂੰ, ਤੋਰ ਕੇ ਵਿਖਾ ਦਈਏ। ਦੋਸਤੋ, ਪਹਿਲਾਂ ਇੱਕ ਨੰਬਰ ਤੁਹਾਨੂੰ ਵਿਖਾਉਣੇ ਤੇ ਬਾਅਦ ਚ ਦੋ ਨੰਬਰ ਜੈਡ ਬਲੈਕ ਟੌਪ ਦੀ ਮੱਝ ਵਿਖਾਉਣੀ ਤੁਹਾਨੂੰ। ਕੋਠੇ ਜਿੱਡੀ ਮੱਝ ਹੈ, ਕਹਿਣ ਵਾਲੀਆਂ ਗੱਲਾਂ ਨਹੀਂ ਹੈਗੀ ਆ। ਜਦੋਂ ਤੁਸੀਂ ਆ ਕੇ ਵੇਖੋਗੇ ਤੁਹਾਡੀਆਂ ਵੀ ਅੱਖਾਂ ਟੱਡੀਆਂ ਹੀ ਰਹਿ ਜਾਣਗੀਆਂ। ਇੱਕ ਨੰਬਰ ਪਹਿਲਾ ਸੂਆ, ਪਲੂਣ ਕੱਟੀ, ਕੋਈ ਤੇਰਾਂ ਕਿਲੋ ਵਾਂਗੂ ਵੀਰ ਦੱਸਦਾ ਦੁੱਧ ਪਿਆ ਜੂ। ਵਜਨ ਵਜਨ ਬਹੁਤ ਹੈ, ਕੱਦ ਇੱਕ ਨੰਬਰ ਦਾ ਵੀ ਬਹੁਤ ਹੈ, ਪਰ ਦੋ ਨੰਬਰ ਤਾਂ ਲੋੜ ਤੋਂ ਵੱਧ ਹੀ ਵੱਡੀ ਹੈ, ਨਜਾਇਜ਼ ਹੀ ਵੱਡੀ ਹੈ। ਤਾਂ ਕਰਕੇ ਤੁਹਾਨੂੰ ਇੱਕ ਨੰਬਰ ਛੋਟੀ ਲੱਗਦੀ ਹੋਊ, ਪਰ ਛੋਟੀ ਵੀ ਕੱਦ ਕਾਠ ਵਾਲੀ ਝੋਟੀ ਹੈ। ਹਵਾਨੇ ਦੀ ਤਿਆਰੀ ਬਹੁਤ ਹੈ, ਠੋਸ ਨਿੱਗਰ ਹਵਾਨਾ, ਥਣਾਂ ਦੀ ਸਾਫ ਸੁਥਰੀ ਹੈ, ਸਾਈਡਾਂ 'ਚ ਵਾਲ ਢਿੱਲ ਹਜੇ ਕਾਫੀ ਬਾਕੀ ਹੈ।
ਦੋ ਤਿੰਨ ਦਿਨ ਲੈ ਜੂਗੀ। ਸੀਲ ਸਾਊ ਫੁੱਲ ਆ, ਨਹੀਂ ਆਮ ਪਹਿਲਣ ਝੋਟੀ ਥਣਾਂ ਨੂੰ ਹੱਥ ਨਹੀਂ ਲਵਾਉਂਦੀ ਹੁੰਦੀ, ਫੁੱਲ ਸੀਲ ਸਾਊ ਆ। ਤੇ ਖਾਸ ਗੱਲ ਆ, ਆਮ ਪਹਿਲਣਾਂ ਦਾ ਥਣ ਹੁੰਦਾ ਵੀ ਚੁੰਡੀ ਜੀ ਵਾਲਾ, ਸੀਲ ਸਾਊ ਵੀ ਫੁੱਲ ਹੈ ਤੇ ਥਣ ਵੀ ਪੂਰਾ ਮੁੱਠੀ ਵਾਲਾ, ਹੱਥ ਦੀ ਚਵਾਈ ਵਾਲਾ ਥਣ ਆ। ਗੈਪ 'ਚ ਨਿਖੜਵੇਂ ਥਣ ਕੱਲੇ ਕੱਲੇ ਲੱਗਿਆ। ਵਲ ਢਿੱਲਾਂ ਹਜੇ ਕਾਫੀ ਬਾਕੀ ਆ, ਬਾਕੀ ਦੋ ਤਿੰਨ ਦਿਨ ਕਰਮ ਵਾਲੀ ਨੇ ਲੈ ਜਾਣੇ ਆ। ਸਾਰੀ ਵਲ ਢਿੱਲ ਕੱਢ ਕੇ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ ਜਦਣ ਤਿਆਰ ਹੋ ਜਾਂਦੀ ਆ। ਉੱਪਰੋਂ ਸੂਲ ਤੋਂ ਚੌੜਾ ਹਵਾਨਾ ਸਟਾਰਟ ਹੁੰਦਾ, ਤੇਰਾਂ ਚੌਦਾਂ ਕਿਲੋ ਵਾਂਗੂ ਵੀਰ ਦੱਸਦਾ ਦੁੱਧ ਪਿਆ ਜੂ। ਪਤਲੀ ਚਮੜੀ ਦੀ ਆ, ਕਾਗਜ਼ ਵਰਗਾ ਪਿੰਡਾ। ਮੁੱਲ ਗੇਜੇ ਬਈ ਜਾਇਜ਼ ਜਿਹਾ ਲੈਣ ਦੇਣ ਵਾਲਾ,
ਮੁੱਲ ਵੀਰੇ ਇੱਕ ਵੀਹ ਕਰਦੇ ਆ, ਇੱਕ ਦਸ ਦੀ ਹਾਂ ਨਾ ਹੀ ਹੈ ਇਹਦੀ,
ਇੱਕ ਵੀਹ ਮੁੱਲ, ਇੱਕ ਦਸ ਦੀ ਹਾਂ ਨਾ।
ਇੱਕ ਦਸ ਦੀ ਹਾਂ ਨਾ ਹੀ ਹੈ।
ਦੋਸਤੋ, ਇੱਕ ਲੱਖ ਵੀਹ ਹਜ਼ਾਰ ਮੁੱਲ ਹੈ, ਇੱਕ ਦਸ ਦੀ ਯੈਸ ਨੋ ਹੀ ਹੈ, ਛੋੜ ਵਿੱਚੋਂ ਵੀਰ ਕਰ ਦੂਗਾ, ਬੇਫਿਕਰ ਹੋ ਕੇ ਆ ਜਿਓ। ਤੇਰਾਂ ਚੌਦਾਂ ਕਿਲੋ ਖੁੱਲਾ ਦੁੱਧ ਪਿਆ ਜੂ ਹਜੇ, ਬਾਕੀ ਦੋ ਤਿੰਨ ਦਿਨ ਕਰਮ ਵਾਲੀ ਨੇ ਲੈ ਜਾਣੇ ਆ। ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ, ਮੂੰਹ ਮੱਥੇ ਦੀ ਵੀ ਸੋਹਣੀ ਆ, ਥਣ ਭਾਂਡੇ ਦੀ ਸਾਫ ਸੁਥਰੀ ਆ। ਪਹਿਲਾ ਸੂਆ, ਪਲੂਣ ਕੱਟੀ। ਦੋ ਨੰਬਰ ਦਾ ਕਿੰਨਵਾਂ ਸੂਆ ਅੱਗੇ ਜੇ ਵੀਰ,
ਇਹਦਾ ਤੀਜਾ ਸੂਆ ਵੀਰੇ,
ਕਿੰਨੇ ਕੁ ਦਿਨ ਲੈ ਜੂ?
ਇਹ ਲੈ ਜੂਗੀ ਤੇਰਾਂ ਦਿਨ ਪਏ ਜੀ ਹਜੇ। ਇਹਦੇ ਦੁੱਧ ਦਾ ਰਿਕਾਰਡ ਚੌਵੀ ਕਿਲੋ ਦਾ ਜੀ, ਚੌਵੀ ਕਿਲੋ ਦੀ ਅਗਲੇ ਦੇ ਘਰ ਦੀ ਵੀ ਗਾਰੰਟੀ ਦੇਵਾਂਗੇ, ਨਾ ਪਸੰਦ ਲੱਗੇ ਤਾਂ ਵਾਪਸ ਦੇ ਦੇਵੇ, ਪੈਸੇ ਲੈ ਲਵੇ ਆਪਦੇ।
ਇੰਨੀ ਖੁੱਲੀ ਛੋੜ
ਇੰਨੀ ਖੁੱਲੀ ਛੋਟ ਆ, ਅਕਾਊਂਟ 'ਚ ਪੈਸੇ ਪਾ ਦੇਵੇ ਇਹਦੇ, ਅਸੀਂ ਉਹ ਵੀ ਪ੍ਰੂਫ ਰੱਖਾਂਗੇ ਕੋਲੇ, ਅਕਾਊਂਟ 'ਚ ਹੀ ਪਾ ਦਿਆਂਗੇ, ਵਾਪਸ ਮੋੜ ਦਿਆਂਗੇ।
ਵਾਪਸੀ ਮੋੜ ਦਿਆਂਗੇ।
ਇਹ ਮੈਂ ਦੀ ਇੰਨੀ ਗਾਰੰਟੀ ਆ ਆਪਣੀ।
ਠੀਕ ਹੈ। ਤੇ ਇੱਕ ਹੋਰ ਗੱਲ ਹੈ ਤਾਂ ਚਲੋ ਹਾਸੇ ਵਾਲੀ ਆ, ਆਮ ਵਪਾਰੀ ਕਹਿੰਦੇ ਹੁੰਦੇ ਆ ਕਿ ਆਹ ਵੇਖ ਬਈ ਹਿੰਮਤ ਮੇਰੇ ਮੋਢੇ ਦੇ ਬਰਾਬਰ ਆਉਂਦੀ ਆ, ਇਹ ਤੇਰੇ ਇਹ ਤੇਰੇ ਨਾਲ ਤਾਂ ਦੀ ਜਾਂਦੀ ਆ।
ਇਹ ਮੇਰੇ ਕੱਦ ਨੂੰ ਉੱਚਾ ਕੱਦ ਆ ਜੀ, ਪੰਜ ਫੁੱਟ ਛੇ ਇੰਚ ਮੇਰਾ ਕੱਦ ਆ, ਇਹਦੇ ਨਾਲ ਮੇਰੇ ਨਾਲ ਉੱਚੀ ਆ ਜੀ।
ਹੂੰ, ਸਹੀ ਆ। ਦਿਨ ਕਿੰਨੇ ਦੱਸਿਆ?
ਇਹ ਤੇਰਾਂ ਦਿਨ ਪਏ ਆ ਵੀਰੇ ਇਹਦੇ।
ਕੱਢੀਏ ਬਾਹਰ ਨੂੰ, ਵਿਖਾਈਏ ਤੋਰ ਕੇ। ਤੂੰ ਗੇਜੇ ਕਿੰਨਵੇਂ ਸੂਏ ਲੈ ਗਿਆ ਸੀ?
ਇਹ ਮੈਂ ਵੀਰੇ ਦੂਜੇ ਸੂਏ ਲਈ ਸੀਗੀ।
ਠੀਕ ਹੈ। ਤੂੰ ਕਿੰਨਾ ਦੁੱਧ ਚੋਇਆ ਇਹਦੇ ਥੱਲੋਂ?
ਮੈਂ ਵੀਰੇ ਚੌਵੀ ਕਿਲੋ ਦੁੱਧ ਚੋਇਆ ਸੀ, ਜਦੋਂ ਸੂਈ ਨੂੰ ਹੋ ਗਏ ਤਿੰਨ ਮਹੀਨੇ, ਚੌਵੀ ਕਿਲੋ ਤੇ ਦਿੱਤੀ ਸੀ ਉਹਨਾਂ ਨੇ ਜੀ।
ਠੀਕ ਹੈ। ਲਓ ਵੀ ਦੋਸਤੋ, ਮੋਹਰਾ ਨਸਲ ਦਾ ਨਗੀਨਾ ਹੀ ਆ, ਹੀਰਾ ਡਾਇਮੰਡ ਪੀਸ ਹੈ। ਤੀਜਾ ਸੂਆ, ਟੌਪ ਦੀ ਝੋਟੀ, ਹਾਈਟ ਵਾਲੇ ਪਾਸੋਂ ਐਕਸਟਰਾਆਰਡਨਰੀ। ਪਹਿਲੀ ਗੱਲ ਤਾਂ ਆਂਢ ਗੁਆਂਢ ਦੇ ਪਿੰਡਾਂ ਦਸਾਂ ਪੰਦਰਾਂ ਵੀਹਾਂ ਪਿੰਡਾਂ 'ਚ ਤੁਹਾਨੂੰ ਐਡੀ ਝੋਟੀ ਕੱਦ ਕਾਠ ਵਾਲੀ ਮਿਲਣੀ ਨਹੀਂ, ਨਾ ਤਾਂ ਛੇਤੀ ਇੰਨੇ ਦੁੱਧ ਵਾਲੀ ਮਿਲੇ ਤੇ ਨਾ ਹੀ ਐਡੇ ਐਡੇ ਕੱਦ ਕਾਠ ਵਾਲੀ ਮਿਲੇ। ਕੋਠੇ ਜਿੱਡੀ ਤੀਜਾ ਸੂਆ, ਜੈਡ ਬਲੈਕ ਮੋਹਰਾ ਨਸਲ ਦੀ ਟੌਪ ਦੀ ਝੋਟੀ ਹੀਰਿਆਂ ਵਰਗੀ। ਵੀਰ ਦੱਸਦਾ ਕਿ ਹਾਂ
ਠੰਡੀ ਸੀਲ ਵੀਰੇ ਇੰਨੀ ਆ ਇਹ, ਜਿਵੇਂ ਮਰਜ਼ੀ ਬੈਠਾ ਰਹੋ,
ਸੀਲ ਸਾਊ ਕਰਮ ਵਾਲੀ ਫੁੱਲ ਹੀ ਆ, ਗਾਵਾਂ ਵਰਗੀ ਆ।
ਅਮਰੀਕਨ ਗਾਂ ਵਰਗੀ ਆ ਬਸ ਵੀਰੇ, ਜਿਵੇਂ ਮਰਜ਼ੀ ਚੋਲੋ ਇਹਨੂੰ।
ਵਲ ਢਿੱਲਾਂ ਹਜੇ ਕਾਫੀ ਬਾਕੀ ਆ, ਬਾਕੀ ਹਜੇ ਦਿਨ ਲੈ ਜਾਣੇ ਆ। ਸੂਣ ਤਿੱਕਰ ਪੂਰਾ ਵੱਡਾ ਇਹ ਵੀ ਕਰਮਾਂ ਵਾਲੀ ਜ਼ਬਰਦਸਤ ਹਵਾਨਾ ਤਿਆਰ ਕਰਕੇ ਸੂ। ਹਵਾਨੇ ਦੀ ਤਿਆਰੀ ਬਹੁਤ ਹੈ। ਚੌਵੀ ਕਿਲੋ ਦੁੱਧ ਦੀ ਵੀਰ ਕਹਿੰਦਾ ਲਿਖ ਕੇ ਗਾਰੰਟੀ ਦਿਉ, ਕੋਈ ਭੈਣ ਭਰਾ ਸੌਦਾ ਕਰ ਲੇ। ਜਿਵੇਂ ਤੁਸੀਂ ਪਿਆਰ ਸਤਿਕਾਰ ਨਾਲ ਖਾਤੇ 'ਚ ਵੀਰ ਕਹਿੰਦਾ ਮੇਰੇ ਪੈਸੇ ਪਾਉਂਗੇ, ਮੇਰੇ ਖਾਤੇ 'ਚ ਪੈਸੇ ਪਾਉਂਗੇ ਜਿਹਦੇ ਨਾਲ ਸੌਦਾ ਹੋ ਜੂ। ਤੇ ਜੇ ਇੰਨਾ ਦੁੱਧ ਵੀਰ ਕਹਿੰਦਾ ਨਾ ਦੇਵੇ ਤੇ ਤੁਹਾਡੇ ਪੈਸੇ ਤੁਹਾਡੇ ਖਾਤੇ 'ਚ ਵਾਪਸ ਆ ਜਾਣਗੇ ਤੇ ਮੇਰੀ ਝੋਟੀ ਮੇਰੇ ਘਰੇ ਬੰਨ੍ਹ ਜਿਓ, ਮੈਂ ਆਪੇ ਤੁਹਾਨੂੰ ਚੌਵੀ ਕਿਲੋ ਦੁੱਧ ਕੰਡੇ ਤੇ ਜੋਖ ਕੇ ਦੇ ਦੂੰਗਾ। ਇੰਨੀ ਤਸੱਲੀ, ਇੰਨੀ ਗਾਰੰਟੀ ਹੈ। ਦਿਨ ਕਿੰਨੇ ਪਏ ਬਾਈ?
ਤੇਰਾਂ ਦਿਨ ਪਏ ਵੀਰੇ ਇਹਦੇ ਹਜੇ।
ਅੱਜ ਡੇਟ ਮੁਤਾਬਕ ਅਜੇ ਤੇਰਾਂ ਦਿਨ ਦੀ ਕੱਚੀ ਹੈ ਤੇ ਕੋਈ ਦੋ ਤਿੰਨ ਦਿਨ ਉੱਪਰ ਵੀ ਲੈ ਸਕਦੀ, ਉਹ ਤੁਹਾਨੂੰ ਵੀ ਪਤਾ ਉਹ ਅੱਗੇ ਵਾਹਿਗੁਰੂ ਨੂੰ ਪਤਾ। ਹੋ ਸਕਦਾ ਦਿਨਾਂ ਤੇ ਸੂਪੇ, ਹੋ ਸਕਦਾ ਕੋਈ ਦੋ ਤਿੰਨ ਦਿਨ ਵੱਧ ਲੈ ਜੇ। ਦੋਸਤੋ ਵੇਖਣ ਵਾਲੀ ਚੀਜ਼ ਹੈ। ਇੱਕ ਹੋਰ ਗੱਲ ਹੈ, ਜਿਹਨੇ ਲੈਣੀ ਆ ਚਲੋ ਉਹ ਭੈਣ ਭਰਾ ਨੇ ਤਾਂ ਝੋਟੀ ਲੈਣੀ ਆ, ਜੇ ਕਿਸੇ ਨੇ ਨਹੀਂ ਵੀ ਲੈਣੀ ਤੇ ਵੇਖਣ ਵਾਲੀ ਚੀਜ਼ ਹੈ
ਹੋਰ ਵੀ ਆ ਵੀਰੇ, ਜੇ ਕਿ ਕੱਟੀ ਦਿੱਤੀ ਇਹਨੇ ਪੱਚੀ ਹਜ਼ਾਰ ਦੀ ਕੱਟੀ ਜੰਮਦੀ ਲੈ ਲਾਂਗੇ ਆਪਾਂ, ਪੱਚੀ ਹਜ਼ਾਰ ਘੱਟ ਦੇ ਦੇਵੇ, ਜੰਮਦੀ ਕੱਟੀ ਛੱਡ ਜਾਵੇ।
ਜੰਮਦੀ ਕੱਟੀ। ਵਾਹ ਜੀ ਵਾਹ। ਦੋਸਤੋ ਵੀਰ ਕਹਿੰਦਾ ਇੱਕ ਹੋਰ ਆਫਰ ਹੈ, ਜਿਹੜੇ ਭੈਣ ਭਰਾ ਨਾਲ ਸੌਦਾ ਹੋ ਜਾਊਗਾ ਤੇ ਇਹ ਬੱਚਾ ਕੱਟੀ ਦੇ ਦਿੰਦੀ ਹੈ, ਜੰਮਦਾ ਬੱਚਾ ਪੱਚੀ ਹਜ਼ਾਰ ਦਾ ਵੀਰ ਕਹਿੰਦਾ ਮੈਂ ਵਾਪਸ ਲੈ ਲੂੰਗਾ। ਖੁੱਲੀ ਛੋੜ ਹੈ, ਜੇ ਕੋਈ ਸੇਲ ਕਰਨਾ ਚਾਹੁੰਦਾ, ਧੱਕਾ ਕਿਸੇ ਨਾਲ ਨਹੀਂ, ਜੇ ਕੋਈ ਸੇਲ ਕਰਨੀ ਚਾਹੁੰਦਾ ਜੰਮਦੀ ਕੱਟੀ ਪੱਚੀ ਹਜ਼ਾਰ ਦੀ ਵੀਰ ਕਹਿੰਦਾ ਮੈਂ ਵਾਪਸ ਲੈ ਲੂੰਗਾ। ਚੌਵੀ ਕਿਲੋ ਦੁੱਧ ਦੀ ਗਾਰੰਟੀ, ਮੋਹਰਾ ਨਸਲ ਦੀ, ਤੀਜਾ ਸੂਆ, ਜੈਡ ਬਲੈਕ ਝੋਟੀ। ਇੱਕ ਅੱਧਾ ਭਾਵੇਂ ਚਿੱਟਾ ਵਾਲ ਲੱਭ ਜੇ, ਪਹਿਲੀ ਗੱਲ ਤਾਂ ਲੱਭਣਾ ਨਹੀਂਗਾ। ਉੱਪਰੋਂ ਭਾਰੀ ਬਲੈਕ ਪੂਛ ਆਉਂਦੀ ਆ। ਮੁੱਲ ਗਿੱਜ ਜਾਇਜ਼ ਆ ਬਾਈ।
ਮੁੱਲ ਬਾਈ ਕੋਈ ਦੋ ਕਰੀ ਜਾਵੇ, ਕੋਈ ਕੁਛ ਕਰੀ ਜਾਵੇ, ਢਾਈ ਵੀ ਤਿੰਨ ਵੀ ਮੰਗਦੇ ਲੋਕ, ਆਪਾਂ ਇਹ ਦੋ ਦਸ ਦੀ ਦੇਣੀ ਆ।
ਹੂੰ
ਹਾਂ ਨਾ ਹੀ ਆ, ਯੈਸ ਨੋ ਹੀ ਆ ਵੀਰੇ, ਦੋ ਦਸ ਦੀ ਦੇ ਦਿਆਂਗੇ ਵੀਰੇ।
ਦੋ ਦਸ ਦੀ, ਥੋੜਾ ਘਣਾ ਪਿਆਰ ਮੁਹੱਬਤ ਹੋ ਜੂ।
ਉਹ ਕਰ ਦਿਆਂਗੇ ਮੌਕੇ ਤੇ ਮਾਨਤਾਨ, ਇਹ ਨਹੀਂ ਕੋਈ ਸਾਂਭਣ ਵਾਲਾ ਬੰਦਾ ਠਰਕੀ ਹੋਇਆ, ਆਪਾਂ ਫੁੱਲ ਮਾਨਤਾਨ ਕਰ ਦਿਆਂਗੇ ਜੀ।
ਸਹੀ ਹੈ ਜੀ। ਦੋਸਤੋ ਵੀਰ ਕਹਿੰਦਾ ਏਡੀਆਂ ਏਡੀਆਂ ਦਾ ਕੋਈ ਢਾਈ ਵੀ ਮੰਗੀ ਜਾਂਦਾ, ਤਿੰਨ ਵੀ ਮੰਗੀ ਜਾਂਦਾ ਤੇ ਵੱਧ ਵੀ ਮੰਗੀ ਜਾਂਦੇ ਹੋਣਗੇ, ਪਰ ਆਪਣੀ ਵੀਰ ਕਹਿੰਦਾ ਬਿਲਕੁਲ ਜਾਇਜ਼ ਡਿਮਾਂਡ ਆ ਲੈਣ ਦੇਣ ਵਾਲੀ, ਦੋ ਲੱਖ ਦਸ ਹਜ਼ਾਰ। ਜੇ ਕੋਈ ਭੈਣ ਭਰਾ ਠਰਕੀ ਵੀਰ ਹੋਵੇ, ਘਰੇ ਰੱਖਣ ਵਾਲਾ, ਸ਼ੌਂਕ ਵਾਲਾ, ਤੇ ਖੁੱਲਾ ਮਾਨਤਾਨ ਬਾਈ ਕਹਿੰਦਾ ਕਰ ਦੂੰਗਾ, ਬੇਫਿਕਰ ਹੋ ਕੇ ਅਗਲਾ ਆ ਜੇ, ਮੋੜਦਾ ਨਹੀਂ। ਵੀਰ ਕਹਿੰਦਾ ਝੋਟੀ ਦੇ ਕੇ ਤੋਰੂ। ਚੌਵੀ ਕਿਲੋ ਦੁੱਧ ਦੀ ਗਾਰੰਟੀ ਆ, ਤੇਰਾਂ ਦਿਨ ਡੇਟ ਮੁਤਾਬਕ ਕੱਚੀ ਆ, ਹਰਿਆਣੇ ਦੀ ਜੈਡ ਬਲੈਕ ਝੋਟੀ ਆ, ਪਿਛੋਕੜੇ ਦਾ ਹਰਿਆਣੇ ਦਾ, ਹਰਿਆਣੇ ਚੋਂ ਵੀਰ ਲਿਆਇਆ ਸੀ। ਤਿੰਨ ਮਹੀਨੇ ਵੀਰ ਕਹਿੰਦਾ ਇਹਦਾ ਦੁੱਧ ਪੀਤਾ ਤੇ ਫੇਰ ਵੀਰ ਕਹਿੰਦਾ ਬਾਘੇ ਪੁਰਾਣੇ ਦੇ ਬੰਦਿਆਂ ਨੂੰ ਮੈਂ ਸੇਲ ਕਰਤੀ ਸੀ ਚੌਵੀ ਕਿਲੋ ਦੁੱਧ ਚਵਾ ਕੇ ਤਿੰਨਾਂ ਮਹੀਨਿਆਂ ਦੀ ਸੂਈ ਥੱਲੋਂ, ਤੇ ਬਾਅਦ ਚ ਵੀਰ ਕਹਿੰਦਾ ਹੁਣ ਉਹਨਾਂ ਨੇ ਸੇਲ ਕਰਨੀ ਸੀ, ਤੋਕੜ ਗੱਭਣ ਵੀਰ ਕਹਿੰਦਾ ਮੈਂ ਉਹਨਾਂ ਤੋਂ ਵਾਪਸ ਲੈ ਲਈ ਹੈ। ਫੁੱਲ ਗਾਰੰਟੀ ਵਾਲੀ ਝੋਟੀ, ਤੀਜਾ ਸੂਆ, ਦੋ ਲੱਖ ਦਸ ਹਜ਼ਾਰ ਬਿਲਕੁਲ ਜਾਇਜ਼ ਮੁੱਲ ਹੈ। ਜਿਹੜੇ ਹਿਸਾਬ ਨਾਲ ਵੀਰ ਦੁੱਧ ਦੀ ਗਾਰੰਟੀ ਦਿੰਦਾ ਕਿ ਅਗਲੇ ਦੇ ਘਰ ਤੱਕ ਦੀ ਗਾਰੰਟੀ ਹੈ, ਜੇ ਇੰਨਾ ਦੁੱਧ ਨਾ ਦੇਵੇ ਵੀਰ ਕਹਿੰਦਾ ਅਗਲੇ ਦੇ ਪੈਸੇ ਜਿਵੇਂ ਅਗਲੇ ਨੇ ਪਿਆਰ ਨਾਲ ਮੇਰੇ ਖਾਤੇ 'ਚ ਵੀਰ ਕਹਿੰਦਾ ਪਾਏ ਹੋਣਗੇ ਤੇ ਉਵੇਂ ਹੀ ਅਗਲੇ ਦੇ ਖਾਤੇ 'ਚ ਪੈਸੇ ਵਾਪਸ ਮੋੜ ਦੂੰਗਾ ਤੇ ਮੇਰੀ ਝੋਟੀ ਵੀਰ ਕਹਿੰਦਾ ਅਗਲਾ ਮੇਰੇ ਘਰੇ ਬੰਨ ਜੇ, ਇੰਨੀ ਗਾਰੰਟੀ ਆ।
ਤੇ ਦੋਸਤੋ, ਇੱਕ ਹੋਰ ਗੱਲ ਹੈ, ਜੇ ਐਡੀ ਝੋਟੀ ਕਿਸੇ ਭੈਣ ਭਰਾ ਨੇ ਲੈਣੀ ਹੋਵੇ, ਧਾ ਕੇ ਲੱਭਣੀ ਹੋਵੇ, ਪਹਿਲੀ ਗੱਲ ਆਪਣੇ ਤਾਂ ਛੇਤੀ ਲੱਭਣੀ ਨਹੀਂ, ਜੇ ਅਗਲਾ ਹਰਿਆਣੇ 'ਚ ਉੱਠ ਗਿਆ ਲੈਣ ਤੇ ਘੱਟੋ ਘੱਟ ਪੰਜ ਸਵਾ ਪੰਜ ਲੱਖ ਤੋਂ ਘੱਟ ਐਡੀ ਝੋਟੀ ਦੀਆਂ ਹਰਿਆਣੇ ਵਾਲੇ ਘੱਟ ਗੱਲਾਂ ਨਹੀਂ ਕਰਦੇ। ਬਾਕੀ ਤੁਸੀਂ ਵੇਹਣੇ ਹੀ ਆ, ਜਿਨ੍ਹਾਂ ਦੇ ਭੈਣ ਭਰਾ ਕੋਈ ਹਰਿਆਣੇ 'ਚੋਂ ਲੈ ਕੇ ਆਉਂਦੇ ਆ, ਉਹੀ ਓਡੀ ਝੋਟੀ ਆਪਣੇ ਹੋਵੇ ਤੇ ਓਡੀ ਹਰਿਆਣੇ 'ਚੋਂ ਜਾ ਕੇ ਲੈਣੀ ਹੋਵੇ ਤੇ ਡੂਢੇ ਪੈਸਿਆਂ 'ਚ ਜਾ ਕੇ ਮਿਲਦੀ ਆ। ਪੰਜ ਸਾਢੇ ਪੰਜ ਲੱਖ ਤੋਂ ਘੱਟ ਬਾਈ ਕਹਿੰਦਾ ਐਡੀ ਝੋਟੀ ਕਿਸੇ ਨੇ ਹਰਿਆਣੇ 'ਚੋਂ ਦੇਣੀ ਨਹੀਂ, ਪਰ ਆਪਾਂ ਬਿਲਕੁਲ ਜਾਇਜ਼ ਮੁੱਲ ਕੀਤਾ ਦੋ ਲੱਖ ਦਸ ਹਜ਼ਾਰ। ਉਹਦੇ 'ਚੋਂ ਵੀਰ ਕਹਿੰਦਾ ਖੁੱਲੀ ਛੋੜ ਕਰ ਦੂੰਗਾ, ਅਗਲਾ ਬੇਫਿਕਰ ਹੋ ਕੇ ਆ ਜੇ। ਅੱਜ ਦੀ ਵੀਡੀਓ ਤੇ ਦੋ ਨਗ ਸੀ, ਇੱਕ ਪਹਿਲਣ ਕੱਟੀ ਪਲੂਣ ਸੂਣ ਨੂੰ ਤਿਆਰ ਆ, ਕੋਈ ਦੋ ਚਾਰ ਦਿਨ ਮਸਾਂ ਹੀ ਲਊ, ਤੇਰਾਂ ਚੌਦਾਂ ਕਿਲੋ ਦੁੱਧ ਪਿਆ ਜੂ। ਤੇ ਦੋ ਨੰਬਰ ਤੇ ਹਰਿਆਣੇ ਦੀ ਤੀਜਾ ਸੂਆ ਮੋਹਰਾ ਨਸਲ ਦੀ ਜੈਡ ਬਲੈਕ ਟੌਪ ਦੀ ਝੋਟੀ, ਚੌਵੀ ਕਿਲੋ ਦੁੱਧ ਦੀ ਗਾਰੰਟੀ। ਫੋਨ ਨੰਬਰ ਸਕਰੀਨ ਤੇ, ਜਿਹਦੇ ਜਿਹੜਾ ਵੀ ਪਸ਼ੂ ਪਸੰਦ ਆਉਂਦਾ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਜੇ ਕਿਸੇ ਨੇ ਘਰੇ ਆਉਣਾ, ਐਡਰੈਸ ਦੂਰੀ ਵਾਰੀ ਦੱਸ ਦਿੰਨਾ, ਪਿੰਡ ਮੱਲੀਆਂ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਵੀਰ ਤੁਹਾਨੂੰ ਪ੍ਰੋਪਰ ਐਡਰੈਸ ਸਮਝਾ ਦੂਗਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ।